ਤੁਸੀਂ ਦੇਖ ਰਹੇ ਹੋ News State Punjab Haryana Himachal, ਮੈਂ ਸ਼ੇਖਰ ਵਰਮਾ। ਪਿੰਡ ਦੀ ਸੱਤ ਪ੍ਰੋਗਰਾਮ ਨੂੰ ਲੈ ਕੇ, ਲੜੀ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਹਲਕਾ ਗਿੱਲ ਦੇ ਬਾਬਾ ਦੀਪ ਸਿੰਘ ਨਗਰ ਕਲੋਨੀ, ਪੰਚਾਇਤੀ ਕਲੋਨੀ ਦੇ ਵਿੱਚ। ਕੀ ਇਹਨਾਂ ਦੀ ਸਮੱਸਿਆਵਾਂ ਆ, ਕੀ ਇਹਨਾਂ ਦੇ ਵਿਕਾਸ ਕਰ ਰਹੇ ਆ, ਇਹਨਾਂ ਨੂੰ ਜਾਣਨ ਵਾਸਤੇ ਅਸੀਂ ਇਹਨਾਂ ਦੇ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਪਿੰਡ ਦੇ ਸਰਪੰਚ, ਹੋਰ ਮੋਹਤਬਰ ਬੰਦੇ ਵੀ ਉੱਥੇ ਮੌਜੂਦ ਆ ਤੇ ਗੱਲਬਾਤ ਕਰਾਂਗੇ ਇਹਨਾਂ ਨਾਲ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ Harmesh ਸਿੰਘ ਹੈ ਜੀ।
ਅੱਛਾ ਜੀ, ਏਰੀਆ ਕਿਹੜਾ ਜੀ?
ਹਾਂ, ਇਹ ਬਾਬਾ ਦੀਪ ਸਿੰਘ ਨਗਰ ਗਿੱਲ।
ਹਾਂਜੀ, ਅਹ ਸਰਪੰਚ ਹੋ?
ਮੈਂ ਸਰਪੰਚ ਹਾਂ ਜੀ, ਪਹਿਲੀ ਵਾਰੀ ਬਣਿਆ ਸਰਪੰਚ ਮੈਂ।
ਪਹਿਲੀ ਵਾਰ ਬਣੇ? ਹਾਂਜੀ, ਸਰਪੰਚ ਬਣਨ ਤੋਂ ਬਾਅਦ ਕਿਹੜੇ ਜਿਹੜੇ ਕਿ ਉਪਰਾਲੇ ਕੀਤੇ ਤੁਸੀਂ, ਵੀ ਜਿਹੜੇ ਕੰਮ ਜਿਹੜੇ ਹੈਗੇ ਕਰਾਏ ਪਹਿਲ ਦੇ ਆਧਾਰ ਦੇ ਉੱਤੇ?
ਜਦੋਂ ਮੈਂ ਪਹਿਲੀ ਗੱਲ ਤਾਂ ਇਹ ਦੱਸਦਾ ਵੀ ਮੈਨ- ਮੇਰੀ ਪੰਚਾਇਤ ਬਣੀ ਨੂੰ ਕਰੀਬ ਇੱਕ ਸਾਲ ਹੋ ਗਿਆ।
ਅੱਛਾ ਜੀ,
ਮੇਰੇ ਨਾਲ ਪੰਚ ਸਭ ਨੇ ਤਿੰਨ ਵਾਰੀ ਇਹ ਪੰਚ ਬਣ ਗਏ, ਦੋ ਵਾਰੀ ਉਹ ਮੇਰਾ ਬੇਟਾ ਹੈ ਪ੍ਰਭਜੋਤ, ਉਹ ਵੀ ਪੰਚ ਬਣ ਗਏ। ਇਹ ਸਾਰੇ ਮੇਰੇ ਨਾਲ ਮੋਹਤਬਰ ਬੰਦੇ ਮੇਰੇ ਪਿੰਡ ਦੇ ਖੜੇ ਨੇ।
ਅੱਛਾ ਜੀ।
ਜਦੋਂ ਦੇ ਮੇਰੀ ਜਦੋਂ ਅਸੀਂ ਜਿੱਤ ਕੇ ਪਹਿਲੀ ਵਾਰੀ ਇੱਥੇ ਧਰਮਸ਼ਾਲਾ ਚ ਆਏ ਤਾਂ ਇੱਥੇ ਮਤਲਬ ਇੰਨਾ ਕੁ ਝਾੜ ਮਲੇ ਖੜੇ ਸੀਗੇ ਵੀ ਅੰਦਰ ਵੜਨ ਨੂੰ ਦਿਲ ਨਹੀਂ ਕਰਦੇ, ਪਤਾ ਹੀ ਨਹੀਂ ਲੱਗਦਾ ਸੀ ਵੀ ਧਰਮਸ਼ਾਲਾ ਜਾਂ ਕੀ ਹੈ, ਖੰਡਰ ਬਣਿਆ ਹੋਇਆ ਸੀਗਾ। ਕਰੀਬ ਵੀਹ ਸਾਲਾਂ ਤੋਂ ਇਹਦਾ ਇੱਕ ਢਾਂਚਾ ਹੀ ਖੜਾ ਸੀ, ਇੱਥੇ ਕੋਈ ਆਉਂਦਾ ਨਹੀਂ ਜਾਂਦਾ ਨਹੀਂ ਸੀ, ਬਟ ਇੱਥੇ ਜੋ ਵੀ ਮਤਲਬ ਨਸ਼ੇੜੀਆਂ ਦਾ ਹੀ ਅੱਡਾ ਬਣ ਚੁੱਕਿਆ ਸੀਗਾ।
ਟੀਕੇ ਲਾ ਲਾ ਕਰਨ ਜਾ ਕੇ।
ਜਦੋਂ ਅਸੀਂ ਇੱਥੇ ਆਏ, ਆ ਕੇ ਇਹਦਾ ਅਸੀਂ ਸ- ਅਹ ਪੰਚਾਇਤ ਨੇ ਮਤੇ ਪਾਏ, ਮਤੇ ਪਾ ਕੇ ਸਰਕਾਰ ਤੋਂ ਪੈਸਾ ਲਿਆ। ਜਿਹੜਾ ਸਾਨੂੰ ਸਰਕ- ਸਰਕਾਰ ਨੇ ਪੈਸਾ ਦਿੱਤਾ, ਉਹਦੇ ਨਾਲ ਇਹਦੀ ਅਸੀਂ ਜਿਹੜੀ ਕਾਇਆ ਕਲਪ ਕੀਤੀ ਹੈ। ਦੇਖੋ ਕਿੰਨਾ ਸੋਹਣਾ ਪਹਿਲ ਸਟੈਪ ਬਣ ਗਿਆ ਸਾਡਾ। ਇਹ ਮੱਧ ਵਰਗੀ ਲੋਕ ਜ਼ਿਆਦਾ ਰਹਿੰਦੇ ਨੇ ਉਰੇ, ਜਿਹਦੇ ਕਰਕੇ ਸਾਨੂੰ ਇਹਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਸੀ। ਕਿਸੇ ਨੇ ਕੋਈ ਨਿੱਕਾ ਮੋਟਾ ਫੰਕਸ਼ਨ ਕਰਨਾ, ਰਿੰਗ ਸੈਰਾਮਨੀ ਕਰਨੀ ਹੈ, ਕਿਸੇ ਦੇ ਬੇਟੀ ਦਾ ਵਿਆਹ ਹੈ, ਬੱਚੇ ਦਾ ਵਿਆਹ ਹੈ, ਕੋਈ ਭੋਗ ਪਾਉਣਾ, ਉਹਦੇ ਵਾਸਤੇ ਸਭ ਤੋਂ ਪਹਿਲਾਂ ਅਸੀਂ ਇਹ ਤਿਆਰ ਕੀਤਾ ਹੈ।
ਪਹਿਲੀ ਸਰਕਾਰਾਂ ਜਿਹੜੀਆਂ ਸੀਗੀਆਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਸੀ ਜਾਣੀ ਬਾਬਾ ਦੀਪ ਸਿੰਘ ਨਗਰ 'ਚ।
ਦੇਖੋ ਜੀ, ਆਪਾਂ ਸਰਕਾਰਾਂ ਨੂੰ ਤਾਂ ਨਹੀਂ ਕਹਿ ਸਕਦੇ, ਗਾਹਾਂ ਫੰਡ ਤਾਂ ਤਕਰੀਬਨ ਆਉਂਦੇ ਹੀ ਰਹੇ ਨੇ, ਉਹ ਕਿਤੇ ਯੂਟੀਲਾਈਜ਼ ਹੋਇਆ, ਉਹ ਨਹੀਂ ਸਹੀ ਹੋਇਆ। ਜੋ ਸਰਕਾਰ ਦੇਖੋ ਗ੍ਰਾਂਟ ਤਾਂ ਦਿੰਦੀ ਹੈ ਮਾੜੀ ਮੋਟੀ ਜੋ ਵੀ ਹੁੰਦੀ ਹੈ, ਬਟ ਉਹਨੂੰ ਕਿਸੇ ਨੇ ਖਰਚਿਆ, ਉਹ ਹੁਣ ਉਹ ਦੱਸ ਸਕਦੇ ਨੇ ਕਿੱਥੇ ਖਰਚਿਆ, ਪਰ ਇੱਥੇ ਸਾਡੇ ਮੁਹੱਲੇ ਤੇ ਖਰਚ ਨਹੀਂ ਹੋਏ ਉਹ ਪੈਸੇ ਜਿਹਦੇ ਕਰਕੇ ਹੋਇਆ।
ਹੋਰ ਵੀ ਜਿਵੇਂ ਸਮੱਸਿਆ, ਪਾਣੀ ਦੀ ਸਮੱਸਿਆ ਲੈ ਕੇ, ਜਿਵੇਂ ਗਲੀਆਂ ਲੈ ਕੇ, ਕਿਉਂਕਿ ਦੇਖਿਆ ਜਾਵੇ ਤਾਂ ਜਿਹੜਾ ਅਹ, ਸੋਡਾ ਜਿਹੜਾ ਬਾਬਾ ਦੀਪ ਸਿੰਘ ਨਗਰ ਕਲੋਨੀ ਹੈ ਜਿਹੜੀ ਪੰਚਾਇਤ 'ਚ ਪੈਂਦੀ ਆ, ਇਹ ਕਿਤੇ ਅਹ, ਲੱਗਦਾ ਹੈ ਜਿਵੇਂ ਸ਼ਹਿਰ ਦੇ ਵਿੱਚ ਹੀ ਆ, ਕਿਉਂਕਿ ਪ- ਅਹ, ਪਿੰਡ ਦੀ ਇਹਨੂੰ ਅਹ, ਦੇਖ ਅਹ, ਹੈ ਨਹੀਂ ਵੀ ਕੋਈ ਵੀ।
ਹੂੰ।
ਸ਼ਹਿਰ ਦੇ ਵਿੱਚ ਗਲੀਆਂ ਵੀ ਉਹੀ ਆ, ਸ਼ਹਿਰ ਵਾਂਗੂ ਆ, ਸਭ ਕੁਝ ਹੈਗੀਆਂ। ਕੋਈ ਸਮੱਸਿਆ ਇਹੋ ਜਿਹੀਆਂ ਹੈਗੀਆਂ ਜਿਵੇਂ ਪਾਣੀ ਦੀ ਸਮੱਸਿਆ ਹੋਵੇ ਤੇ ਬਿਜਲੀ ਦੀ ਸਮੱਸਿਆ ਹੋਵੇ ਜਾਂ ਕੁਛ ਹੋਵੇ ਜੀ?
ਪਹਿਲੀ ਗੱਲ ਤਾਂ ਇਹ ਹੈ ਜੀ, ਦੇਖੋ ਸਾਡਾ ਜਿਹੜਾ ਨਗਰ ਗਿੱਲ ਪਿੰਡ ਹੈ, ਇਹ ਪੰਜ ਸੱਤ ਕਲੋਨੀਆਂ ਗਿੱਲ ਪਿੰਡ ਦੀਆਂ ਨੇ, ਉਹ ਚੋਂ ਨਿਕਲੀਆਂ ਨੇ।
ਅੱਛਾ
ਸਾਡੀ ਖੁਸ਼ਕਿਸਮਤੀ ਵੀ ਅਸੀਂ ਬਿਲਕੁਲ ਸ਼ਹਿਰ ਦੇ ਬੁੱਕਲ 'ਚ ਬੈਠੇ ਹਾਂ। ਸਾਡਾ ਪਿੰਡ ਨਹੀਂ, ਅਸੀਂ ਸ਼ਹਿਰ ਹੀ ਮੰਨਦੇ ਹਾਂ ਇਸ ਗੱਲ ਨੂੰ। ਸਾਡੀ ਵੀ ਇੱਛਾ ਇਹੀ ਹੈ ਵੀ ਸਾਡਾ ਪਿੰਡ ਪਿੰਡ ਨਾ ਲੱਗੇ, ਸ਼ਹਿਰ ਦਾ ਹੀ ਇੱਕ ਹਿੱਸਾ ਲੱਗੇ, ਜਿਹਦੇ ਕਰਕੇ ਅਸੀਂ ਸਭ ਤੋਂ ਪਹਿਲਾਂ ਪਾਣੀ ਦੀ ਸਮੱਸਿਆ ਸੀ।
ਅਸੀਂ ਆਉਣ ਸਾਰ ਪਹਿਲਾਂ ਪਾਣੀ ਦੀਆਂ ਪਾਈਪਾਂ ਪਾਈਆਂ ਸਾਰੇ ਮੁਹੱਲੇ 'ਚ। ਪਾਣੀ ਤਕਰੀਬਨ ਮ- ਪਾਈਪਾਂ ਪੈ ਚੁੱਕੀਆਂ ਨੇ। ਆਹ ਦੇਖੋ ਤੁਹਾਡੇ ਸਾਹਮਣੇ ਕਿੱਡਾ ਵੱਡਾ ਪ੍ਰੋਜੈਕਟ ਲੱਗ ਗਿਆ, ਸਟਾਰਟਰ ਤੇ ਆ ਗਿਆ। ਹੁਣ ਇੱਥੇ ਟਰਾਂਸਫਾਰਮਰ ਲੱਗਣਾ ਪੰਜ ਦਸ ਦਿਨਾਂ 'ਚ, ਉਹ ਵੀ ਅਸੀਂ ਚਾਲੂ ਕਰ ਦਿਆਂਗੇ। ਬਾਕੀ ਰਹੀ ਗਲੀਆਂ ਦੀ ਗੱਲ, ਜਿਹੜੀਆਂ ਪਹਿਲਾਂ ਗਲੀਆਂ ਬਣੀਆਂ ਸੀਗੀਆਂ ਉਹ ਉਹਨਾਂ ਦਾ ਕੋਈ ਮਿਆਰ ਐਡਾ ਵਧੀਆ ਨਹੀਂ ਸੀਗਾ। ਮੈਨੂੰ ਨਹੀਂ ਪਤਾ, ਉਹ ਇੰਜੀਨੀਅਰ ਦੱਸ ਸਕਦਾ ਵੀ ਉਹਨਾਂ ਦੀ ਕਿੰਨੀ ਮਿਆਦ ਸੀ ਕਿੰਨੀ ਨਹੀਂ, ਬਟ ਉਹ ਥੋੜ੍ਹੇ ਸਮੇਂ ਦੇ ਵਿੱਚ ਹੀ ਖਿੱਲਰ ਪੁੱਲਰ ਗਈਆਂ, ਜਿਹਦੇ ਕਰਕੇ ਸਾਨੂੰ ਬਹੁਤ ਵੱਡੀ ਪ੍ਰੋਬਲਮ ਆਉਂਦੀ ਗੁਰੂ ਘਰ ਜਾਣ ਵਾਸਤੇ ਵੀ। ਲੋਕਾਂ ਦੀ ਪੁਰਜੋਰ ਮੰਗ ਸੀ ਵੀ ਗਲੀ ਨੰਬਰ ਜਿਹੜੀ ਸੱਤ ਹੈ ਇਹਨੂੰ ਪਹਿਲਾਂ ਬਣਾਇਆ ਜਾਵੇ। ਸੀ ਉਹ ਪਹਿਲ ਦੇ ਆਧਾਰ ਤੇ ਸਰਕਾਰ ਤੋਂ ਪਾਸ ਕਰਾ ਕੇ ਪੈਸੇ ਲੈ ਕੇ ਉਹ ਤਕਰੀਬਨ ਤਕਰੀਬਨ ਮੁਕੰਮਲ ਹੋ ਗਈ। ਉਹ ਅਸੀਂ ਸਾਡਾ ਬਹੁਤ ਵਧੀਆ ਮਤਲਬ ਉਪਰਾਲਾ ਸੀਗਾ ਜਿਹੜਾ ਅਸੀਂ ਮੁਹੱਲੇ ਵਾਲਿਆਂ ਨੂੰ ਕਰਕੇ ਦਿੱਤਾ।
ਹੋਰ ਜਿਵੇਂ ਮੇਨ ਰੋਡ ਆਉਂਦੀ ਹੈ ਤੁਹਾਡੀ, ਮੇਨ ਰੋਡ ਵੀ ਹਲੇ ਕਿਤੇ ਨਾ ਕਿਤੇ ਰਹਿੰਦੀ ਆ, ਕਿਉਂਕਿ ਆਉਣ ਵਾਸਤੇ ਜਦੋਂ ਜਾਂ ਆਉਂਦੇ ਆ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ, ਕੋਈ ਟੁੱਟੀ ਹੋਈ ਹੈ।
ਹਾਂਜੀ। ਹਾਂਜੀ, ਮੈਂ ਇਹ ਵੀ ਅਸੀਂ ਪਾਸ ਕਰਾ ਲਈ ਹੈ ਜੀ। ਥੋੜ੍ਹਾ ਜਿਹਾ ਇੱਕ ਤਾਂ ਆਹ ਗੁਰਪੁਰਬ ਦਾ ਸੀਗਾ, ਨਗਰ ਕੀਰਤਨ ਕੱਢਣਾ ਸੀਗਾ ਅਸੀਂ, ਉਹਦੇ ਕਰਕੇ ਅਸੀਂ ਰੁਕੇ ਹੋਏ ਸੀਗੇ, ਬਟ ਹੁਣ ਸਾਡੇ ਪ੍ਰੋਗਰਾਮ ਸਾਰੇ ਉਹ ਖਤਮ ਹੋ ਗਏ, ਇਹ ਪਾਸ ਹੋ ਚੁੱਕੀ ਹੈ, ਇਹ ਵੀ ਅਸੀਂ ਬਹੁਤ ਜਲਦੀ ਬਣਾਉਣ ਜਾ ਰਹੇ ਹਾਂ।
ਇੱਕ ਅ, ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਵੀ ਚਲਾਈ ਜਾ ਰਹੀ ਹੈ। ਤੁਹਾਡੇ ਜਿਹੜੇ ਆਪਣਾ ਏਰੀਆ ਆ ਉਹਦੇ ਵਿੱਚ ਕੁਝ ਹੈ ਇੱਦਾਂ ਦਾ ਕਿ ਲੋਕ ਨਸ਼ੇ ਆ ਜਾਂ ਕੋਈ ਤਸਕਰ ਹੈਗਾ ਜਾਂ ਕੁਝ ਹੈਗੇ ਆ?
ਹਾਂਜੀ, ਦੇਖੋ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਚਲਾਈ ਗਈ ਹੈ, ਇਹਦਾ ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਪੰਜਾਬ ਦੇ ਵਿੱਚ ਬਹੁਤ ਮਾੜਾ ਹਸਰ ਹੋ ਰਿਹਾ ਬੱਚਿਆਂ ਦਾ। ਇਸੇ ਲੜੀ 'ਚ ਸਾਡੇ ਵੀ ਇੱਕ ਦੋ ਸੀਗੇ ਬੰਦੇ, ਪਰ ਅਸੀਂ ਚੋਣ ਹੀ ਇਸ ਮੁੱਦੇ ਤੇ ਲੜੀ ਸੀ ਵੀ ਅਸੀਂ ਕਿਸੇ ਨੂੰ ਮੁਹੱਲੇ 'ਚ ਨਾ ਚਿੱਟਾ ਪੀਣ ਦੇਣਾ, ਨਾ ਚਿੱਟਾ ਵੇਚਣ ਦੇਣਾ। ਉਹ ਉਹਨਾਂ ਨੂੰ ਸਾਡੀ ਸਮਝ ਜਿਹੜੀ ਜਲਦੀ ਆ ਗਈ, ਉਹ ਆਪਣੇ ਆਪ ਹੀ ਬੰਦੇ ਦੇ ਪੁੱਤ ਬਣ ਗਏ। ਹੁਣ ਨਹੀਂ, ਹੁਣ ਮਤਲਬ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ ਅੱਗੇ ਨਾਲੋਂ।
ਸਿਹਤ ਨੂੰ ਲੈ ਕੇ ਉਪਰਾਲੇ ਅਹ, ਚਲਾਏ ਆ, ਜਿਵੇਂ ਉਹਨਾਂ ਨੇ ਮੁਹੱਲਾ ਕਲੀਨਿਕ ਚਲਾਏ ਆ ਜਾਂ ਕੁਝ ਚਲਾਏ ਆ, ਉਹਨਾਂ ਬਾਰੇ ਕੀ ਕਹਿਣਾ?
ਅਸੀਂ ਜੀ ਸਾਡੇ ਇਲਾਕੇ ਦੇ ਸਰਦਾਰ ਜੀਵਨ ਸਿੰਘ ਐਮ ਐਲ ਏ ਨੇ, ਬਹੁਤ ਵਧੀਆ ਵਧੀਆ ਅਗਾਂਹ ਵਧੂ ਸੋਚ ਵਾਲੇ ਇਨਸਾਨ ਨੇ। ਅਸੀਂ ਮੇਰੀ ਪੰਚਾਇਤ ਮੇਰੇ ਨਾਲ ਗਏ ਸੀ, ਅਸੀਂ ਉਹਨਾਂ ਨੂੰ ਇਹੀ ਆਖਿਆ ਸੀਗਾ ਵੀ ਸਾਡੇ ਜੀ ਇੱਕ ਡਿਸਪੈਂਸਰੀ ਜ਼ਰੂਰ ਹੋਣੀ ਚਾਹੀਦੀ ਹੈ। ਉਹ ਸਾਡੇ ਪਹਿਲ ਦੇ ਆਧਾਰ ਤੇ ਉਹਨਾਂ ਨੇ ਸਾਨੂੰ ਜੈਸ ਕੀਤੀ ਹੋਈ ਹੈ, ਜਗ੍ਹਾ ਵੀ ਸਾਡੇ ਕੋਲੇ ਹੈਗੀ ਆ, ਉਹ ਸਰਕਾਰ ਛੇਤੀ ਸਾਨੂੰ ਮਤਲਬ ਦੇਊਗੀ।
ਹੋਰ ਤੁਸੀਂ ਕੀ ਚਾਹੁੰਦੇ ਹੋ ਕਿ ਸਾਡੇ ਹਲਕੇ ਦੇ ਵਿੱਚ ਕਿਹੜੇ ਕਿਹੜੇ ਤੁਹਾਡੇ ਕੰਮ ਜਿਹੜੇ ਹੈਗੇ ਆ ਪੈਂਡਿੰਗ ਆ, ਜਿਹੜੇ ਕਰਾਉਣਾ ਚਾਹੁੰਦੇ ਹੋ ਤੇ ਜਿੰਨੀ ਅਹ, ਸਰਕਾਰ ਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਕਿ ਇਹ ਕੰਮ ਸਾਡੇ ਪਹਿਲਾਂ ਪਹਿਲੇ ਪਹਿਲ ਦੇ ਆਧਾਰ ਤੇ ਹੋਣ?
ਸਾਡੇ ਹਾਂ, ਸਾਡੇ ਇੱਕ ਇਸ ਤਰ੍ਹਾਂ ਜੀ, ਇੱਕ ਥੋੜ੍ਹੀ ਜਿਹੀ ਸਾਡੀ ਪ੍ਰੋਬਲਮ ਹੈ ਵੀ ਸਾਡੇ ਨਾ ਸਕੂਲ ਹੈ ਨਹੀਂ ਕੋਈ। ਸਾਡੇ ਬੱਚੇ ਨੇ ਜਿਹੜੇ ਜਾਂ ਤਾਂ ਫਿਰ ਗੁਰੂ ਨਨਕਾਣਾ ਸਾਹਿਬ ਪਬਲਿਕ ਸਕੂਲ ਜਾਂਦੇ ਨੇ, ਜਾਂ ਫਿਰ ਗਿੱਲ ਪਿੰਡ ਸਰਕਾਰੀ ਸਕੂਲ ਆ ਉੱਥੇ ਜਾਂਦੇ ਨੇ, ਜਾਂ ਲਾਈਨਾਂ ਕ੍ਰੋਸ ਕਰਕੇ ਜਾਂਦੇ ਨੇ। ਇੱਧਰ ਬੜੀ ਪ੍ਰੋਬਲਮ ਹੈ ਬੱਚਿਆਂ ਨੂੰ। ਨੇੜੇ ਸਾਡੇ ਗੁਰੂ ਤੇਗ ਬਹਾਦਰ ਨਗਰੀ ਹੈ, ਇੱਥੇ ਸਕੂਲ ਹੈਗੇ ਨੇ, ਬਟ ਸਕੂਲ ਜਾਣ ਲੱਗੇ ਸਾਡੀ ਜਿਹੜੇ ਮਾਂ ਪਿਓ ਦੀ ਜਿਹੜੀ ਚਿੰਤਾ ਬਹੁਤ ਰਹਿੰਦੀ ਹੈ, ਕਿਉਂਕਿ ਟ੍ਰੇਨਾਂ ਬਹੁਤ ਜ਼ਿਆਦਾ ਆਉਂਦੀਆਂ ਨੇਗੀਆਂ। ਇਸ ਕਰਕੇ ਸਾਡੀ ਪੁਰਜੋਰ ਮੰਗ ਵੀ, ਅਸੀਂ ਫਾਈਲ ਵੀ ਤਿਆਰ ਕਰਵਾ ਕੇ ਭੇਜ ਚੁੱਕੇ ਹਾਂ, ਸਾਨੂੰ ਜੈਸ ਵੀ ਹੋ ਚੁੱਕੀ ਹੈ। ਸਕੂਲ ਅਸੀਂ ਚਾਹੁੰਦੇ ਹਾਂ ਵੀ ਛੇਤੀ ਬਣ ਜਾਵੇ ਇੱਥੇ।
ਕੋਈ ਆਂਗਣਵਾੜੀ ਵੀ ਹੈ ਨਹੀਂ ਜੀ?
ਇੱਕ ਇਹ ਸਾਡੇ ਹੈਗੀ ਆ ਆਂਗਣਵਾੜੀ, ਇੱਕ ਹੈਗੀ ਆ ਸਾਡੇ ਆਹ ਸਾਹਮਣੇ ਦੇਖੋ, ਬਹੁਤ ਸੋਹਣੀ ਆਂਗਣਵਾੜੀ ਬਣਾ ਕੇ ਦਿੱਤੀ ਆ।
ਦੋ- ਵੈਸੇ ਤਾਂ ਦੋ ਨੇ, ਇੱਕ ਉਹ ਬਣਾ ਕੇ ਦਿੱਤੀ ਹੈ, ਇੱਕ ਆਹ ਸਾਹਮਣੇ। ਫਿਲਹਾਲ ਸਾਡੇ ਕੋਲੇ ਬੱਚੇ ਮਤਲਬ ਉਹਨੇ ਕਿ ਇੱਥੇ ਹੀ ਚੱਲਦਾ ਇਹ ਸਿਸਟਮ। ਬਹੁਤ ਸੋਹਣੀ ਇਹਦੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਬਾਕੀ ਮੇਰੇ ਨਾਲ ਮੇਰੇ ਪੰਚ ਖੜੇ ਨੇ ਤੇ ਸਾਡੇ ਹੋਰ ਮੋਹਤਬਰ ਸੋਨੀ ਗਿੱਲ ਜੀ ਖੜੇ ਨੇ। ਤੁਸੀਂ ਬਾਕੀ ਗੱਲਾਂ ਇਹਨਾਂ ਨੂੰ ਪੁੱਛ ਲਓ ਵੀ ਸਾਡਾ ਜਿਹੜਾ ਸਾ- ਜਦੋਂ ਦੇ ਅਸੀਂ ਬਣਿਆ ਸੀ ਕਿੰਨਾ ਕੰਮ ਕੀਤਾ। ਜਿਹੜਾ ਪੰਦਰਾਂ ਸਾਲ 'ਚ ਕੰਮ ਨਹੀਂ ਹੋਇਆ ਸੀ, ਉਹ ਅਸੀਂ ਇੱਕ ਸਾਲ ਦੇ ਵਿੱਚ ਕਰਕੇ ਦਿਖਾਤਾ ਲੋਕਾਂ ਨੂੰ।
ਗ੍ਰਾਂਟ ਆ ਰਹੀ ਹੈ ਸਰਕਾਰ ਵੱਲੋਂ ਪ੍ਰੋਪਰ?
ਗ੍ਰਾਂਟ ਬਿਲਕੁਲ, ਹਾਂਜੀ, ਆ ਆ ਰਹੀ ਹੈ ਜੀ, ਪ੍ਰੋਪਰ ਆਈ ਜਾਂਦੀ ਹੈ। ਹਾਂਜੀ।
ਇਹ ਸੀਗੇ ਸਰਪੰਚ ਜੀ ਜਿਨ੍ਹਾਂ ਨੇ ਗੱਲ ਕੀਤੀ ਕਿ ਮੁੱਦੇ ਦੱਸੇ ਜਿਹੜੇ ਕਿ ਵਿਕਾਸ ਜਿਹੜੇ ਕੀਤੇ ਆ ਜਦੋਂ ਇਹ ਸਰਪੰਚ ਬਣੇ ਸੀਗੇ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀ ਉਪਰਾਲੇ ਕੀਤੇ ਆ, ਅਹ ਕੀ ਕੀ ਬਣਵਾਈਆਂ ਤੇ ਕਿਹੜੀਆਂ ਕਿਹੜੀਆਂ ਨੇ ਸਮੱਸਿਆਵਾਂ ਹੈਗੀਆਂ ਇਹ ਆ ਇਹਨਾਂ ਨੇ ਕੀਤੇ ਕਿ ਸਰਕਾਰ ਤੋਂ ਮੰਗ ਵੀ ਕੀਤੀ। ਹੁਣ ਹੋਰ ਜਿਹੜੇ ਹੈਗੇ ਉਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ?
ਮੈਂ ਰਿਟਾਇਰਡ ਇੰਸਪੈਕਟਰ ਦਵਿੰਦਰ ਸਿੰਘ ਚਕੋਹੀ।
ਹਾਂਜੀ।
ਐ ਬਾਬਾ ਦੀਪ ਸਿੰਘ ਨਗਰ ਵਿੱਚ ਹੀ ਰਹਿਣਾ।
ਹਾਂਜੀ।
ਸਾਡੀ ਜਦੋਂ ਦੀ ਪੰਚਾਇਤ ਬਣੀ ਆ, ਬਹੁਤ ਵਧੀਆ ਕੰਮ ਚੱਲ ਰਿਹਾ। ਇਹ ਸੋਨੀ ਜੀ ਖੜਿਆ ਗਿੱਲਾਂ ਵਾਲੇ, ਇਹਨਾਂ ਦਾ ਬਹੁਤ ਸਹਿਯੋਗ ਆ ਸਾਨੂੰ ਤੇ ਸੰਗਵਾਲ ਸਾਹਿਬ ਦਾ ਬਹੁਤ ਸਹਿਯੋਗ ਆ। ਜਿਹੜੀ ਵੀ ਅਸੀਂ ਮੰਗ ਕਰਦੇ ਆ, ਤਕਰੀਬਨ ਸਾਡੀ ਪੂਰੀ ਹੁੰਦੀ ਆ। ਆਹ ਧਰਮਸ਼ਾਲਾ ਦੇ ਵਿੱਚ ਆਪਾਂ ਖੜੇ ਆ, ਇਹਦਾ ਬਹੁਤ ਬੁਰਾ ਹਾਲ ਸੀ। ਹੁਣ ਇੱਥੇ ਅਸੀਂ ਪਿਛਲੀ ਵਾਰੀ ਪਾਠ ਕਰਾਇਆ ਸੀਗਾ, ਪਾਠ ਦੇ ਭੋਗ ਦੇ ਉੱਤੇ ਸੰਗਵਾਲ ਸਾਹਿਬ ਆਏ ਸੀਗੇ। ਅਸੀਂ ਉਹਨੂੰ ਬੇਨਤੀ ਕੀਤੀ ਸੀ ਟਾਈਲਾਂ ਬਾਰੇ, ਉਹ ਵੀ ਸਾਡੀ ਜਲਦੀ ਪੂਰੀ ਹੋ ਰਹੀ ਆ। ਸਾਡਾ ਕੋਈ
ਹੋ ਹੋਰ ਇਹੋ ਜਿਹੀਆਂ ਕਿਹੜੀਆਂ ਸਮੱਸਿਆ, ਜਿਵੇਂ ਪਾਣੀ ਨੂੰ ਲੈ ਕੇ ਹੋ ਗਿਆ, ਬਿਜਲੀ ਹੋ ਗਈ, ਜਿਵੇਂ ਕੋਈ ਸੜਕਾਂ ਹੋ ਗਈਆਂ ਜਾਂ ਕੁਝ ਹੋਰ ਹੋ ਗਿਆ ਜਾਂ ਮਸਲੇ ਹੋ ਗਏ।
ਸਾਡਾ ਜੀ ਜ਼ਰੂਰੀ ਜ਼ਰੂਰੀ ਸਾਡੀ ਇਹ ਹੈ, ਹੁਣ ਜਿਵੇਂ ਬੱਚਿਆਂ ਵਾਸਤੇ ਜਿੰਮ ਬਣ ਜਾਵੇ ਕੋਈ, ਜਿੰਮ ਦੀਆਂ ਮਸ਼ੀਨਾਂ ਮਿਲ ਜਾਣ ਤਾਂ ਕਿ ਬੱਚੇ ਕਿਰਾਇਆ ਨਾ ਦੇਣ ਇੱਥੇ, ਕਿਉਂਕਿ ਗਰੀਬ ਤਬਕਾ ਸਾਰਾ ਇਹ, ਉਹਨੂੰ ਇੱਥੇ ਆ ਕੇ ਵਰਜਿਸ਼ ਕਰ ਸਕਦੇ।
ਅੱਛਾ ਜੀ।
ਜਗ੍ਹਾ ਸਾਡੇ ਕੋਲ ਹੈਗੀ ਆ।
ਜਗ੍ਹਾ ਹੈਗੀ ਹੈ ਜੀ। ਤੇ ਗੇਮਾਂ ਗੁੰਮਾਂ ਵਾਸਤੇ ਜਾਂ ਕੁਝ ਜੀ?
ਉਹ ਤਾਂ ਫਿਰ ਗਰਾਊਂਡ ਸਾਡੇ ਪਿੱਛੇ ਪਿਆ ਜੀ। ਅਸੀਂ ਉਹ ਵੀ ਬੇਨਤੀ ਕਰ ਰਹੇ ਹਾਂ ਇਹਨੂੰ, ਸੋਨੀ ਸਾਹਿਬ ਨਾਲ ਹੁਣੀ ਗੱਲ ਕਰਕੇ ਹਟੇ ਹਾਂ ਵੀ ਸਾਨੂੰ ਥੋੜੀ ਜਗ੍ਹਾ ਦਵਾਓ ਤਾਂ ਕਿ ਅਸੀਂ ਉੱਥੇ ਸਕੂਲ ਵਾਸਤੇ ਉਪਰਾਲਾ ਕਰ ਸਕੀਏ ਤੇ ਗੇਮਾਂ ਵਾਸਤੇ ਵੀ।
ਠੀਕ ਹੈ। ਸਰ, ਕੀ ਨਾਮ ਹੈ?
ਮੇਰਾ ਨਾਮ ਸੋਨੀ ਗਿੱਲ।
ਸੋਨੀ ਸੋਨੀ ਜੀ, ਇੱਕ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਸਰਕਾਰ ਨੇ, ਠੀਕ ਹੈ ਨੀ, ਉਹਨੂੰ ਕਿੱਦਾਂ ਦੇਖਦੇ ਹੋ?
ਹਾਂਜੀ। ਉਹਦੇ ਨਾਲ ਦੇਖੋ ਜੀ ਕੰਟਰੋਲ 'ਚ ਆ, ਕੰਮ ਕੰਟਰੋਲ 'ਚ ਆ। ਪਿੰਡਾਂ 'ਚ ਦੇਖ ਲਓ ਤੁਸੀਂ, ਕਸਬਿਆਂ 'ਚ ਦੇਖੋ, ਜਿੱਥੇ ਜਾਣੀ ਕਿ ਨਾ ਜੋ ਮਾਹੌਲ ਪਹਿਲਾਂ ਸੀਗਾ ਉਹ ਹੁਣ ਕੰਟਰੋਲ ਆ। ਜੇ ਕੋਈ ਆਪਣੇ ਜਿਹੜੇ ਦੇਖੋ ਨਸ਼ਾ ਜਿਹੜਾ ਕਰਦੇ ਆ, ਠੀਕ ਹੈ, ਉਹਨਾਂ ਨੂੰ ਸੈਂਟਰਾਂ ਦੇ ਵਿੱਚ ਦਾਖਲ ਕਰਵਾਇਆ, ਉਹਨਾਂ ਦੇ ਵਿੱਚ ਬਹੁਤ ਸੁਧਾਰ ਆ। ਤੁਸੀਂ ਬਾਕੀ ਦੇਖ ਲਓ ਹੁਣ ਕਿਤੇ ਅੱਗੇ ਤਾਂ ਸ਼ਰੇਆਮ ਨਸ਼ਾ ਵਿੱਚ ਵਿਕਦਾ ਸੀਗਾ। ਆ ਸਾਡੇ ਨਾਲ ਜਨਤਾ ਕਲੋਨੀ ਪੈਂਦੀ ਹੈ, ਠੀਕ ਹੈ, ਇੱਥੇ ਆਮ ਹੀ ਨਸ਼ਾ ਵਿਕਦਾ ਹੁੰਦਾ ਸੀਗਾ, ਹੁਣ ਉੱਥੇ ਹੈ ਨਹੀਂ।
ਆਮ ਡਿੱਗੇ ਪਏ ਦਿਖਦੇ ਹੁੰਦੇ ਸੀ ਇੱਥੇ ਬੰਦੇ।
ਹਾਂ ਹਾਂ ਹਾਂ।
ਹੋਰ ਕੀ ਚ- ਸਮੱਸਿਆ ਕੋਈ ਆਪਣੀ ਕਲੋਨੀ ਆ, ਜਿਵੇਂ ਬਾਬਾ ਦੀਪ ਸਿੰਘ ਨਗਰ ਦੀਆਂ ਕੋਈ ਸਮੱਸਿਆ ਹੋਵੇ ਤੁਹਾਡੀਆਂ, ਜਿਹੜੀ ਤੁਹਾਡੇ ਥਰੂ ਅਸੀਂ ਆਪਣੇ ਚੈਨਲ ਦੇ ਥਰੂ ਸਰਕਾਰ ਤੱਕ ਪਹੁੰਚਾ ਸਕੀਏ?
ਦੇਖੋ, ਜਿਹੜੀਆਂ ਵੀ ਜੋ ਵੀ ਹੈਗਾ, ਜੋ ਡਿਵੈਲਪਮੈਂਟ ਆ, ਸਾਡੇ ਹਲਕੇ ਦੇ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ, ਉਹ ਅਸੀਂ ਜੋ ਵੀ ਉਹਨਾਂ ਅੱਗੇ ਬੇਨਤੀ ਕਰਦੇ ਆ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਉਹ ਆਪਦੇ ਕੰਨਿਓ ਹਰ ਸੰਭਵ ਕੋਸ਼ਿਸ਼ ਕਰਕੇ ਸਾਡਾ ਮਸਲਾ ਹੱਲ ਕਰ ਦਿੰਦੇ ਆ। ਚਾਹੇ ਇੱਥੇ ਦੀਆਂ ਲਾ ਲਓ, ਗਲੀਆਂ ਦੀ ਲਾ ਲਓ, ਚਾਹੇ ਆਹ ਲਾ ਲਓ ਹਿਸਾਬ, ਜਿਹੜਾ ਇੱਥੇ ਇੱਕ ਜਿਹੜਾ ਲੱਗ ਰਿਹਾ ਆਰ ਓ ਟਿਊਬਵੈੱਲ ਲੱਗ ਰਿਹਾ, ਆਰ ਓ ਵੀ ਲੱਗ ਰਿਹਾ ਮਹੱਲੇ ਨੂੰ। ਤੁਸੀਂ ਇੱਥੇ ਚਾਰ ਪੰਜ ਮਹੱਲੇ ਆ ਮੇਰੇ ਹਿਸਾਬ ਨਾਲ, ਇਸ ਮਹੱਲੇ 'ਚ ਆ ਜਿਹੜਾ ਆਰ ਓ ਲੱਗ ਰਿਹਾ।
ਆਰੋ ਲਿਆਂਦਾ ਪਿਆ ਦਾ।
ਅੱਛਾ ਜੀ।
ਜਿਹੜਾ ਪੀਣ ਵਾਲਾ ਪਾਣੀ ਆ ਨਾ ਜਿਹੜਾ, ਉਹ ਫਿਲਟਰ ਵਾਲਾ ਮਿਲੂ, ਆਰ ਓ ਵਾਲਾ।
ਹੋਰ ਕੋਈ ਸਮੱਸਿਆ ਜੀ?
ਉਹ ਵੀ ਬਸ ਠੀਕ ਆ ਜੀ, ਜਿਹੜੇ ਹੈਗੇ ਆ। ਦੇਖੋ, ਕੰਮ ਤਾਂ ਸੌ ਪਰਸੈਂਟ ਤਾਂ ਸਰਕਾਰਾਂ ਜਿਹੜੀਆਂ ਹੁੰਦੀਆਂ ਨਾ, ਕੋਈ ਵੀ ਨਹੀਂ ਕਰਦੀਆਂ, ਪਰ ਜਾਣੀ ਕਿ ਇਸ ਸਰਕਾਰ ਦੇ ਵਿੱਚ ਜਿਹੜੀ ਹੈਗੇ ਲੋ- ਸਰਕਾਰ ਦਾ ਮੇਨ ਕੰਮ ਹੁੰਦਾ ਲੋਕਾਂ ਨੂੰ ਰਿਲੀਫ ਦੇਣਾ। ਇਹ ਸਰਕਾਰ ਨੇ ਜਾਣੀ ਕਿ ਲੋਕਾਂ ਦੇ ਜਿਹੜੇ ਜ਼ਖਮਾਂ ਤੇ ਮਲ੍ਹਮ ਲਾਈ ਆ, ਰਿਲੀਫ ਦਿੱਤੀ ਆ। ਚਾਹੇ ਤੁਸੀਂ ਬਿਜਲੀ ਵਾਲਾ ਮਸਲਾ ਲਾ ਲਓ, ਚਾਹੇ ਜਿਵੇਂ ਆਉਣ ਵਾਲੇ ਸਮੇਂ 'ਚ ਅੱਜ ਸਾਡੇ ਹੈਲਥ ਮਿਨਿਸਟਰ ਆ, ਉਹ ਵੀ ਕਹਿ ਕੇ ਗਏ ਆ ਦਸ ਲੱਖ ਦਾ ਜਿਹੜਾ ਬੀਮਾ, ਉਹ ਵੀ ਜੋ ਵੀ ਵਾਅਦੇ ਕੀਤੇ ਆ ਉਹ ਸਾਰੇ ਪੂਰੇ ਕਰਨਗੇ, ਕਿਉਂਕਿ ਇਹ ਸਰਕਾਰ ਜਿਹੜੀ ਹੈ ਵਚਨਬੱਧਤਾ ਕਰਕੇ ਆਈ ਸੀਗੀ, ਜੋ ਵਚਨ ਕੀਤਾ ਉਹ ਲੋਕਾਂ ਨਾਲ ਨਿਭਾਉਣਗੇ।
ਠੀਕ ਹੈ ਜੀ।
ਆ ਮੈਂਬਰ
ਇੱਧਰ ਬਾਜਵਾ ਸਾਹਿਬ।
ਪਿੰਡ ਦੇ ਮੋਹਤਵਾਰ ਜਿਹੜੇ ਬੰਦੇ ਸੀ, ਉਹਨਾਂ ਨੇ ਵੀ ਦੱਸਿਆ ਸਮੱਸਿਆਵਾਂ ਸਾਰੀਆਂ ਕੀ ਕੀ ਹੈਗਾ। ਇੱਕ ਹੋਰ ਗੱਲ ਕਰਦੇ ਆ ਜੀ। ਸਰ, ਕੀ ਨਾਮ ਹੈ ਜੀ?
ਹਰਚਰਨ ਸਿੰਘ ਬਾਜਵਾ ਮੇਰਾ ਨਾਂ ਜੀ।
ਅੱਛਾ ਜੀ।
ਸ਼ੁਰੂ ਤੋਂ ਲੈ ਕੇ ਹੀ ਪਹਿਲਾਂ ਤਾਂ ਮਹੱਲਾ ਆਪਣਾ ਸਾਡੇ ਗਿੱਲ ਪਿੰਡ 'ਚ ਵੋਟਾਂ ਪੈਂਦੀਆਂ ਸੀ ਪਹਿਲਾਂ, ਮਹੱਲਾ ਉੱਥੋਂ ਅਲੱਗ ਕਰਾਇਆ ਤੇ ਸਾਡੇ ਜ਼ੀਰੋ ਪਰਸੈਂਟ ਕੋਈ ਇੱਥੇ ਡਿਵੈਲਪਮੈਂਟ ਨਹੀਂ ਹੋਈ ਸੀ।
ਅੱਛਾ ਜੀ। ਠੀਕ ਹੈ।
ਸ਼ੁਰੂ ਤੋਂ ਲੈ ਕੇ ਕਈ ਬ- ਗਲੀਆਂ ਬੰਦ ਸੀ, ਉਹ ਖੋਲ੍ਹੀਆਂ ਤੇ ਸ਼ੁ- ਪਹਿਲਾਂ ਇੱਟਾਂ ਵਾਲੀਆਂ ਹੀ ਗਲੀਆਂ ਬਣਾਈਆਂ ਸੀ। ਉਸ ਤੋਂ ਬਾਅਦ ਮੁੜ ਕੇ ਬਾਅਦ 'ਚ ਜਿਹੜੀ ਆਹ ਜਿਹੜੀ ਕੰਕਰੀਟ ਵਾਲੀ ਗਲੀਆਂ ਬਣੀਆਂ, ਪਰ ਉਹ ਬਿਲਕੁਲ ਟੁੱਟ ਕੇ ਟੋਏ ਪੈ ਗਏ ਇੱਥੇ। ਉਹ ਟੋਏ ਹੁਣ ਸਾਡੀ ਪੰਚਾਇਤ ਜਦੋਂ ਬਣੀ ਹੈ ਤੇ ਦੁਬਾਰਾ ਉਹ ਮਤਲਬ ਕਿ ਇੰਟਰਲੋਕ ਟਾਇਰ ਲਾ ਕੇ ਤੇ ਸਹੀ ਠਾਕ ਕਰਦੇ ਪਏ ਆ। ਬਾਕੀ ਸਾਡੇ ਜਿਹੜੀਆਂ ਕਿ ਬੀਬੀਆਂ ਸੁਧਾਰ ਕਰਕੇ ਸਵੇਰੇ ਟਾਈਮ ਤੇ ਸਵੇਰੇ ਜਾਂ ਸ਼ਾਮ ਨੂੰ ਦੋ ਟਾਈਮ ਦੇ ਉੱਤੇ ਇੱਥੇ ਕਸਰਤ ਵਗੈਰਾ ਬੀਬੀਆਂ ਕਰਦੀਆਂ, ਜਿਹੜੇ ਯੋਗਾ ਆਸਣ ਕਹਿੰਦੇ ਆ,
ਯੋਗਾ।
ਠੀਕ ਹੈ ਜੀ।
ਇੱਥੇ ਕਰਾਉਂਦੇ ਜੀ।
ਹੁਣ ਅਹ, ਜਿਹੜੀ ਆ ਧਰਮਸ਼ਾਲਾ ਬਣਾਈ ਆ ਜਾਂ ਕੱਚ ਕੇ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਸ ਤੋਂ ਬਾਅਦ ਬਣੀ ਹੈ ਜੀ?
ਨਹੀਂ, ਪਹਿਲਾਂ ਬਣੀ ਸੀ, ਪਰ ਪਹਿਲਾਂ ਜਿਹੜੀ ਨ- ਮਤਲਬ ਕਿ ਜਦ ਖੰਡਰ ਹੀ ਬਣਿਆ ਹੋਇਆ ਸੀ ਤਾਂ ਸਾਰਾ ਸੁਧਾਰ ਹੀ ਆਪ ਕੀਤਾ ਇੱਥੇ।
ਅੱਛਾ ਜੀ। ਯਾਨੀ ਡਿਵੈਲਪਮੈਂਟ ਜਿਹੜੀ ਕਿ ਆ ਕੇ ਗ੍ਰਾਂਟ ਲੈ ਕੇ ਉਸ ਤੋਂ ਬਾਅਦ ਤੁਸੀਂ ਇਹ ਸਾਰੀ ਤਿਆਰ ਕਰਾਈ ਹੈ ਜੀ।
ਬਿਲਕੁਲ ਜੀ, ਪਹਿਲਾਂ ਤਾਂ ਖੰਡਰ ਹੀ ਸੀ।
ਹੁਣ ਇੱਥੇ ਤੇ ਕੀ ਕੀ ਯਾਨੀ ਕਿ ਯੋਗਾ ਤਾਂ ਹੋ ਗਿਆ, ਉਸ ਤੋਂ ਇਲਾਵਾ ਹੋਰ ਕੀ ਕੀ ਇੱਥੇ ਯਾਨੀ ਕਿ ਲੋਕ ਜਿਹੜੇ ਹੈਗੇ ਆਮ ਜਿਹੜੇ ਕਿ ਆ ਕੇ ਇੱਥੇ ਆਪਣੀ ਫੈਸਿਲਿਟੀ ਲੈ ਸਕਦੇ?
ਉਹ ਫਿਰ ਸਿਲਾਈ ਸੈਂਟਰ ਹੈ ਜੀ ਇੱਥੇ, ਉਹ ਵੀ ਇੱਥੇ ਮਤਲਬ ਕਿ ਜਿਹੜੇ ਕਿ ਜਿਹੜੇ ਨਹੀਂ ਕਰ ਸਕਦੇ ਤੇ ਗਰੀਬ ਘਰਾਂ ਦੇ ਸਾਰੇ ਇੱਥੇ ਆਉਂਦੇ ਆ ਤੇ ਉਹ ਸਿਲਾਈ ਦਾ ਵੀ ਕੰਮ ਸਿੱਖਦੇ ਜੀ।
ਹਾਂਜੀ। ਅੱਛਾ ਜੀ। ਹੋਰ ਤੁਸੀਂ ਕੀ ਚਾਹੁੰਦੇ ਹੋ ਕਿ ਹੋਰ ਵੀ ਜਿਹੜੀਆਂ ਅਹ, ਸਰਕਾਰ ਵੱਲੋਂ ਪੱਖੋਂ ਤੁਹਾਨੂੰ ਫੈਸਿਲਿਟੀਆਂ ਮਿਲਣ?
ਅ, ਇੱਕ ਇੱਕ ਆਰ ਓ ਸਿਸਟਮ ਸਾਢੇ ਤਿੰਨ ਲੱਖ ਦਾ ਜਿਹੜਾ ਪ੍ਰੋਜੈਕਟ ਉਹ ਸਾਨੂੰ ਭੇਜਿਆ ਸਰਕਾਰ ਵੱਲੋਂ ਵੀ ਆਰ ਓ ਸਿਸਟਮ ਦਾ ਸਾਰਾ ਪਾਣੀ ਜਾਵੇ ਲੋਕਾਂ ਦੇ ਪੀਣ ਯੋਗ ਸਾਰਾ।
ਅੱਛਾ ਜੀ। ਅੱਛਾ ਜੀ। ਤੇ ਬਿਜਲੀ ਲਾਈਟ ਨੂੰ ਲੈ ਕੇ ਕਿੱਦਾਂ ਦੇਖਦੇ ਹੋ?
ਬਿਜਲੀ ਵੀ ਸਾਡੇ ਪ੍ਰੋਪਰ ਆ ਰਹੀ ਸਾਰੀ।
ਅੱਛਾ ਜੀ।
ਹਾਂਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ, ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ ਬਾਬਾ ਦੀਪ ਸਿੰਘ ਨਗਰ ਤੋਂ।
ਅੱਛਾ ਜੀ, ਠੀਕ ਹੈ ਜੀ। ਸਰਕਾਰ ਬਣੀ ਅਹ, ਪੰਚਾਇਤੀ ਅਹ, ਪੰਚਾਇਤ ਬਣੀ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਪੰਚਾਇਤ ਬਣੀ ਨੂੰ ਇੱਕ- ਸਾਨੂੰ ਇੱਕ ਸਾਲ ਹੋ ਗਿਆ ਪੂਰਾ।
ਇੱਕ ਸਾਲ ਹੋ ਗਿਆ।
ਹਾਂ,
ਇੱਕ ਸਾਲ ਦੇ ਵਿੱਚ ਕਿਹੜੇ ਕਿਹੜੇ ਵਿਕਾਸ ਦੇ ਕਾਰਜ ਹੋਏ ਆ ਇੱਥੇ?
ਇੱਕ ਸਾਲ ਦੇ ਵਿੱਚ ਅਸੀਂ ਇੱਕ ਤਾਂ ਅਸੀਂ ਸੜਕਾਂ ਦੀ ਬਣਨੀ ਸੀ, ਗਲੀਆਂ ਗੁਰੂ ਘਰ ਵਾਲੀ ਸੀਗੀ, ਉਹ ਬਣਾਈ ਆ।
ਹਾਂਜੀ।
ਇੱਕ ਸਾਡੇ ਪਾਣੀ ਦੀ ਕਨੈਕਸ਼ਨ ਜਿਹੜੀ ਪਹਿਲਾਂ ਵਾਲੀ ਪੰਚਾਇਤ ਸੀਗੀ, ਉਹਨਾਂ ਨੇ ਪਾਈਪਾਂ ਵਗੈਰਾ ਲੈ ਕੇ ਰੱਖੀਆਂ ਹੋਈਆਂ ਸੀਗੀਆਂ, ਉਹ ਕੰਮ ਸ਼ੁਰੂ ਨਹੀਂ ਹੋਏ, ਚਾਰ ਸਾਲ ਤੋਂ ਬੰਦ ਪਿਆ ਸੀਗਾ।
ਯਾਨੀ ਕਿ ਪਿਛਲੀ ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤਾ ਜੀ?
ਗਲੀਆਂ ਦਾ ਸਾਰਿਆਂ ਨੇ ਕੋਈ ਨਹੀਂ ਕੀਤਾ, ਆ ਪੰਜ ਚਾਰ ਗਲੀਆਂ ਬਣਾਈਆਂ, ਉਸ ਤੋਂ ਇਲਾਵਾ ਕੁਝ ਨਹੀਂ,
ਕੋਈ ਡਿਵੈਲਪਮੈਂਟ ਨਹੀਂ, ਕੋਈ ਧਰਮਸ਼ਾਲਾ ਨਹੀਂ, ਕੋਈ ਕੁਛ ਨਹੀਂ, ਕੋਈ ਪਿੰਡ।
ਕੁਝ ਨਹੀਂ। ਆਹ ਧਰਮਸ਼ਾਲਾ ਤੁਹਾਡੇ ਸਾਡੇ ਪਿੱਛੇ ਦੀ ਤੁਸੀਂ ਦੇਖਦੇ ਪਏ ਹੋ, ਇਹ ਵੀ ਅਸੀਂ ਆ ਕੇ ਖੜਾ ਕੀਤਾ, ਢਾਂਚਾ ਇਹਨਾਂ ਨੇ ਖੜਾ ਕਰਤਾ ਸਾਰਾ ਕੁਝ, ਬਾਕੀ ਅਸੀਂ ਆਪ ਆ ਕੇ ਕੀਤਾ, ਪਲਸਤਰ ਤੱਕ ਅਸੀਂ ਆਪ ਕਰਾਇਆ ਆ ਕੇ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਤੇ ਹੁਣ ਤੁਸੀਂ ਹੋਰ ਕਿਹੜੇ ਵਿਕਾਸ ਦੇ ਕੰਮ ਜਿਹੜੇ ਕਾਰਜ ਹੈਗੇ ਆ ਰਹਿੰਦੇ ਆ, ਜਿਹੜੇ ਤੁਸੀਂ ਅਹ, ਕਰਾਉਣਾ ਚਾਹੁੰਦੇ ਹੋ ਜਾਂ ਜਿਹਦੇ ਵਾਸਤੇ ਤੁਸੀਂ ਸਰਕਾਰ ਕੋਲੋਂ ਮ- ਕਰੋਗੇ ਮੰਗ?
ਇੱਕ ਤਾਂ ਬਾਈ ਅਸੀਂ ਆਪਣੇ ਮੁਹੱਲੇ ਦੇ ਵਿੱਚ ਇੱਕ ਸਕੂਲ ਲੈ ਕੇ ਆਉਣਾ, ਚਾਹੇ ਗਿਆਰਵੀਂ ਤੱਕ, ਬਾਰ੍ਹਵੀਂ ਤੱਕ ਲੈ ਕੇ, ਚਾਹੇ ਦਸਵੀਂ ਤੱਕ ਲੈ ਕੇ ਆਈਏ।
ਯਾਨੀ ਕਿ ਹਲੇ ਤੱਕ ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਹਲੇ ਕਿਸੇ ਸਰਕਾਰ ਨੇ ਇਸ ਏਰੀਆ ਦੇ ਵਿੱਚ ਕੋਈ ਸਕੂਲ ਡਿਵੈਲਪਮੈਂਟ ਨਹੀਂ ਕੀਤੀ?
ਕੋਈ ਸਕੂਲ ਨਹੀਂ। ਪਰ ਅਸੀਂ ਐਮਐਲਏ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਜਾਂ ਚੜ੍ਹਦੇ ਸਾਲ 'ਚ ਤੁਹਾਨੂੰ ਇੱਥੇ ਜਗ੍ਹਾ ਲੈ ਕੇ ਸਕੂਲ ਬਣਾ ਕੇ ਦੇਵਾਂ, ਸ਼ੁਰੂ ਕਰਾ ਕੇ ਦੇਵਾਂਗੇ।
ਅੱਛਾ ਜੀ, ਤੇ ਖੇਡਣ ਖੁੱਡਣ ਵਾਸਤੇ ਕੋਈ ਗਰਾਊਂਡ ਹੈਗਾ ਕਿ ਨਹੀਂ ਹੈਗਾ ਜੀ?
ਗਰਾਊਂਡ ਕੋਈ ਨਹੀਂ ਹੈਗੀ ਸਾਡੇ ਕੋਲ।
ਕੋਈ ਤੇ ਫਿਰ ਜਿਵੇਂ ਅਹ, ਜਿਵੇਂ ਅਹ, ਜਿਹੜੇ ਨਿਕਲਦੇ ਆਪਣੇ ਬੱਚੇ ਨਿਕਲਦੇ ਆ, ਕੁਝ ਗੇਮਾਂ ਚੋਂ ਨਿਕਲਦੇ ਆ, ਉਹ ਫਿਰ ਕੀ ਕਿੱਥੋਂ ਨਿਕਲੂਗੇ ਜੀ?
ਕੋਈ ਗਰਾਊਂਡ ਨਹੀਂ ਹੈਗਾ। ਗਿੱਲਾ ਜਾਂਦੇ ਬਾਈ, ਗਿੱਲਾ ਸਕੂਲ ਜਾਂਦੇ ਆ ਜਾਂ ਜੀਐਨਏ ਕਾਲਜ 'ਚ ਹੈਗੇ ਨੇ, ਉੱਥੇ ਜਾ ਕੇ ਆਪਣੀ ਪ੍ਰੈਕਟਿਸ ਵਗੈਰਾ ਕਰਦੇ ਆ।
ਅੱਛਾ ਜੀ।
ਆਪਣੇ ਇੱਥੇ ਕੋਈ ਨਹੀਂ ਹੈਗਾ, ਨਾਲੇ ਨਾਲੇ ਕਿਸੇ ਕਲੋਨੀ 'ਚ ਹੈ ਨਾ ਸਾਡੇ ਆ।
ਅੱਛਾ ਜੀ, ਹੁਣ ਉਹਦੇ ਵਾਸਤੇ ਮਤਾ ਨਹੀਂ ਪਾਇਆ ਜੀ ਤੁਸੀਂ?
ਅਸੀਂ ਮਤਾ ਪਾ ਕੇ ਦੇ ਚੁੱਕੇ ਉਹਨਾਂ ਨੂੰ, ਪਰ ਜਗ੍ਹਾ ਸਾਨੂੰ ਕੋਈ ਮਿਲ ਨਹੀਂ ਰਹੀ। ਉਹ ਕਹਿੰਦੇ ਜਗ੍ਹਾ ਤੁਸੀਂ ਦੇਖ ਲਓ, ਜਗ੍ਹਾ ਨਹੀਂ ਕੋਈ ਹੈਗੀ ਸਾਡੇ ਕੋਲ ਇੱਥੇ।
ਹੋਰ ਕੀ ਅਹ, ਕਾਰਜ ਜਿਹੜੇ ਹੈਗੇ, ਜਿਵੇਂ ਅਹ, ਆਪਣੇ ਸਿਹਤ ਦੇ ਰਿਕਾਰਡਿੰਗ ਲੈ ਕੇ ਕਹਿ ਗਏ ਆ?
ਜਿੰਮ ਬਾਈ ਲਗਾ ਰਹੇ ਹਾਂ ਅਸੀਂ, ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਉੱਥੇ ਇੱਕ ਓਪਨ ਜਿੰਮ ਲਗਾ ਰਹੇ ਹਾਂ ਅਸੀਂ। ਥੋੜੇ ਦਿਨ 'ਚ ਹੀ ਮਸ਼ੀਨਾਂ ਲੱਗ ਜਾਣੀਆਂ ਨੇ। ਉਹ ਸਵੇਰੇ ਸਵੇਰੇ ਲੋਕਾਂ ਜਿੰਮ ਸੈਰ ਸੂਰ ਕਰਨ ਆਉਂਦੇ ਨੇ ਜਿਹੜੇ, ਉਸ ਇੱਥੇ ਕਰਿਆ ਕਰਨਗੇ ਜਿੰਮ ਵਗੈਰਾ ਆਪਣੀ ਆ ਕੇ ਆਰਾਮ ਨਾਲ। ਸਿਹਤ
ਤੇ ਮੋ- ਜਿਵੇਂ ਕਲੀਨਿਕ ਆ ਜਾਂ ਡਿਸਪੈਂਸਰੀ ਆ, ਉਹ ਹੈਗੀ ਹੈ ਜੀ?
ਡਿਸਪੈਂਸਰੀ ਨਹੀਂ ਹੈਗੀ ਇੱਥੇ ਆਪਣੀ। ਡਿਸਪੈਂਸਰੀ ਦਾ ਮਤਾ ਪਾ ਕੇ ਦੇ ਚੁੱਕੇ ਹਾਂ। ਮੇਰੇ ਖਿਆਲ 'ਚ ਵੀ ਇੱਕ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਡਿਸਪੈਂਸਰੀ ਇੱਥੇ ਬਣ ਜੂਗੀ।
ਕਿਉਂਕਿ ਦੋ ਅਹ, ਇੱਕ ਸਾਲ ਰਹਿ ਗਿਆ ਸਰਕਾਰ ਨੂੰ, ਸ- ਸਾਲ ਹੋਇਆ ਤੁਹਾਨੂੰ।
ਹੂੰ। ਹਾਂਜੀ।
ਠੀਕ ਹੈ ਜੀ।
ਹੂੰ।
ਇਹ ਕੀ ਅੱਗੇ ਤੋਂ ਬਾਅਦ ਸਰਕਾਰ ਜਦੋਂ ਰਿਪੀਟ ਵੱਜੂਗੀ ਕਿ ਨਹੀਂ?
ਸੌ ਪਰਸੈਂਟ ਵੱਜੂਗੀ ਬਈ ਰਿਪੀਟ।
ਰਿਪੀਟ ਵੱਜੂਗੀ?
ਪੱਕਾ ਵੱਜੂਗੀ ਰਿਪੀਟ।
ਜਿਹੜੇ ਇੱਕ ਸਾਲ ਦੇ ਵਿੱਚ ਇਹ ਕਾ- ਸਾਰੇ ਕਾਰਜ ਹੋ ਜੂਗੇ ਪੂਰੇ ਜੀ?
ਹੋ ਜਾਣੇ। ਛੱਬੀ ਚ ਦੇਖੇ ਤੁਸੀਂ ਕੰਮ ਕਿਵੇਂ ਹੁੰਦੇ, ਨਾਲੇ ਗ੍ਰਾਂਟਾਂ ਦੇਖੋ ਕਿਵੇਂ ਡਿੱਗਦੀਆਂ।
ਅੱਛਾ ਜੀ, ਹੁਣ ਗ੍ਰਾਂਟਾਂ ਆ ਰਹੀਆਂ ਪੂਰੀਆਂ ਟਾਈਮ ਸਿਰ?
ਪੂਰੀਆਂ ਆ ਰਹੀਆਂ ਨੇ ਜੀ।
ਪੂਰੀਆਂ ਆ ਰਹੀਆਂ?
ਹਾਂ, ਹਾਲੇ ਤਾਂ ਰਾਤ ਹੀ ਗ੍ਰਾਂਟ ਪੈ ਕੇ ਹਟੀ ਸਾਨੂੰ ਸਾਰੇ ਸਾਰੇ ਪਿੰਡਾਂ 'ਚ।
ਅੱਛਾ ਜੀ।
ਹਾਂ, ਐਮਐਲਏ ਸਾਹਿਬ ਵੱਲੋਂ ਰਾਤ ਹੀ ਗ੍ਰਾਂਟ ਪਾਈ ਗਈ ਸਾਰੇ ਪਿੰਡਾਂ ਨੂੰ।
ਅੱਛਾ।
ਬਸ ਜੀਵਨ ਸਿੰਘ ਸੰਗੋਵਾਲ ਸਾਡੇ ਯਾਰ ਐਮਐਲਏ ਸਾਹਿਬ, ਜਦੋਂ ਮਰਜ਼ੀ ਉਹਨਾਂ ਨੂੰ ਫੋਨ ਕਰ ਲਓ, ਪਹਿਲੀ ਵਾਰ 'ਚ ਤਾਂ ਫੋਨ ਚੱਕਦੇ ਸਾਡਾ। ਜਿਹੜਾ ਮਰਜ਼ੀ ਕੰਮ ਹੈ, ਮਤਲਬ ਹੋ ਗਿਆ ਬਸ ਮਿੰਟ 'ਚ। ਐਂ ਕਹਿੰਦੇ ਵੀ ਹੋ ਗਿਆ, ਤੇ ਨਾਲ ਹੀ ਅਫਸਰਾਂ ਨੂੰ ਫੋਨ ਲਾ ਕੇ ਕਹਿ ਦਿੰਦੇ ਵੀ ਆਹ ਕੰਮ ਕਰਕੇ ਮੈਨੂੰ ਦੁਬਾਰਾ ਦੱਸੋ ਵੀ ਹੋ ਗਿਆ। ਨਾਲ ਹੀ ਫੋਨ ਆ ਜਾਂਦਾ ਵੀ ਆਹ ਕੰਮ ਹੋ ਗਿਆ ਜੀ ਤੁਹਾਡਾ।
ਠੀਕ ਹੈ, ਧੰਨਵਾਦ। ਇਹ ਸੀਗੇ ਪਿੰਡ ਦੇ ਮੋਹਤਬਰ ਬੰਦੇ, ਜਿਨ੍ਹਾਂ ਨਾਲ ਪੰਚਾਇਤ ਦੇ ਬੰਦੇ, ਪੰਚ ਸੀ, ਸਰਪੰਚ ਸੀ, ਹੋਰ ਵੀ ਸੀ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਆਪਣੀ ਸਮੱਸਿਆਵਾਂ ਵੀ ਦੱਸਿਆ ਤੇ ਇਹ ਵੀ ਦੱਸਿਆ ਕਿ ਵਿਕਾਸ ਦੇ ਕਾਰਜ ਜਿਹੜੇ ਹੋਏ ਸੀਗੇ ਆ ਪਹਿਲਾਂ ਹੀ ਸਰਕਾਰਾਂ ਵਿੱਚ ਨਹੀਂ ਹੋਏ ਸੀ। ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਂਦੀ ਆ ਤਾਂ ਉਸ ਤੋਂ ਬਾਅਦ ਆਉਣ ਤੋਂ ਬਾਅਦ ਕਿਹੜੇ ਕਿਹੜੇ ਵਿਕਾਸ ਦੇ ਕਾਰਜ ਹੋਏ ਸੀ, ਲੇਕਿਨ ਹਲੇ ਵੀ ਪ੍ਰੋਪਰ ਤੌਰ ਦੇ ਉੱਤੇ ਵਿਕਾਸ ਜਿਹੜਾ ਹੈਗਾ ਨਹੀਂ ਹੋਇਆ। ਲੇਕਿਨ ਫਿਰ ਵੀ ਅੱਸੀ ਤੋਂ ਪਚਾਸੀ ਪਰਸੈਂਟ ਜਿਹੜਾ ਵਿਕਾਸ ਦਾ ਕਾਰਜ ਇਹਨਾਂ ਨੇ ਕਰਾ ਦਿੱਤਾ। ਗਲੀਆਂ ਦਾ ਕੰਮ ਜਿਹੜਾ ਸੀ ਉਹ ਕਰਾਤਾ, ਪਾਣੀ ਦਾ ਕੰਮ ਕਰਾਤਾ। ਹਲੇ ਵੀ ਮੇਨ ਜਿਹੜੀਆਂ ਪ੍ਰੋਬਲਮ ਹੈ, ਖੇਡ ਦਾ ਗਰਾਊਂਡ ਹੈ ਨਹੀਂਗਾ ਤੇ ਸਰਕਾਰੀ ਹਲੇ ਸਕੂਲ ਹੈ ਨਹੀਂ, ਤੇ ਕਿਤੇ ਨਾ ਕਿਤੇ ਆਂਗਣਵਾੜੀ ਸਕੂਲ ਹੈਗਾ ਇਹਨਾਂ ਕੋਲ। ਤੇ ਇਹਨਾਂ ਨੇ ਸਾਡੇ ਚੈਨਲ ਦੇ ਥਰੂ ਜਿਹੜਾ ਹੈਗਾ ਇੱਕ ਸਰਕਾਰ ਕੋਲ ਮੰਗ ਕੀਤੀ ਹੈ ਕਿ ਜੋ ਵੀ ਜਿਹੜੀਆਂ ਜਿਹੜੀਆਂ ਹੈਗੀਆਂ ਉਹ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਵੇ। ਤੁਸੀਂ ਤੁਸੀਂ ਦੇਖ ਰਹੇ ਹੋ News State Punjab Haryana Himachal, ਲੁਧਿਆਣੇ ਤੋਂ ਮੈਂ ਸ਼ੇਖਰ ਵਰਮਾ।